ਕਿਹੜੇ ਪਿੰਡੋਂ ਆਏ ਜੀ?
ਆਪਣਾ ਗੋਰਖਾ ਜੀ।
ਗੋਰਖਾ ਜੀ, ਕੀ ਹੋਇਆ ਕਾਕੇ ਨੂੰ?
ਕਾਕੇ ਨੂੰ ਕੋਈ ਦਵਾਈ ਲੈਣੀ ਘਰ ਨੇ ਪਰਚੀ ਬ- ਦਿੱਤੀ, ਅੰਦਰ ਘੱਲੀ ਆ, ਨੌ ਵਜੇ ਪਰਚੀ ਅੰਦਰ ਘੱਲੀ ਆ। ਅੱਜ ਤੱਕ ਕੋਈ ਸੁਰ ਜਵਾਬ ਨਹੀਂ ਦੇਣ ਡੇ ਨਾ, ਅੰਦਰ ਹੀ ਜਾਣ ਦੇਣ ਡੇ ਆ। ਦੂਜੇ ਦੇ ਸਿਫਾਰਸ਼ਾਂ ਦਾ ਕੰਮ ਹੋਣ ਡਿਆ ਸਾਰਾ ਹੀ, ਸਿਫਾਰਸ਼ੀ ਬੰਦੇ ਮਿੰਟੋ ਮਿੰਟ ਅੰਦਰ ਜਾਣ ਡਏ ਆ।
ਕੀ ਹੋਇਆ ਕਾਕੇ ਨੂੰ, ਕੀ ਹੋਇਆ?
ਕਾਕੇ ਨੂੰ ਕੋਈ ਨਹੀਂ, ਦਵਾਈ ਘਰ ਲੈਣੀ ਆ।
ਅੱਛਾ।
ਹਾਂਜੀ।
ਠੀਕ ਹੈ ਭੈਣ ਜੀ, ਕਦੋਂ ਦੀ ਪਰਚੀ ਗਈ ਤੁਹਾਡੀ?
ਸਾਨੂੰ ਦੂਜੇ ਨੌ ਵਜੇ ਦੀ ਪਰਚੀ ਦਿੱਤੀ ਆ ਤੇ ਅੱਗੇ ਵੀ ਦਵਾਈ ਖੜਦੇ।
ਤੁਹਾਡਾ ਨਾਂ ਕੀ ਹੈ ਤੇ ਪਿੰਡ ਕਿਹੜਾ ਤੁਹਾਡਾ?
ਮਨਦੀਪ ਕੌਰ ਹੈ, ਗੋਰਖਾ ਪਿੰਡ ਆ।
ਗੋਰਖਾ ਪਿੰਡ।
ਹਾਂਜੀ, ਤੇ ਦਵਾਈ ਵੀ ਸਾਨੂੰ ਬਾਹਰ ਦੀ ਲਿਖ ਕੇ ਦਿੰਦੇ, ਕੋਈ ਅੰਦਰੋਂ ਵੀ ਨਹੀਂ ਦੇਣ ਡਏ ਸਾਨੂੰ ਆ। ਤਿੰਨ ਤਿੰਨ ਹਜ਼ਾਰ ਦੀ ਦਵਾਈ ਅਸੀਂ ਕਿੱਥੋਂ ਲਿਆਈਏ ਹੁਣ ਬਾਹਰੋਂ ਵੀ ਆ।
ਭਗਵੰਤ ਮਾਨ ਸਰਕਾਰ ਤੇ ਕਹਿੰਦੀ ਸਾਰਾ ਕੁਝ ਫ੍ਰੀ ਮਿਲੂਗਾ।
ਫਰੀ ਸਾਨੂੰ ਕੁਛ ਵੀ ਨਹੀਂ ਦੇਣ ਡੇ, ਆਖੀ ਜਾਂਦੇ, ਕਦੇ ਆਂਦੇ ਐਕਸਰੇ ਫਰੀ ਆ, ਅਲਟਰਾਸਾਊਂਡਾਂ ਫਰੀ ਆ ਤੇ ਸਿਟੀ ਸਕੈਨਾਂ ਫਰੀ ਆ, ਤੇ ਕੱਖ ਵੀ ਨਹੀਂ ਸਾਨੂੰ ਫਰੀ ਕਰਕੇ ਦੇਣ ਡਏ ਆ।
ਹਾਂ। ਕੀ ਨੇ ਆਂਦਾ ਪੰਜੀ ਪੰਜੀ ਰੁਪਏ ਲੈਣ ਡਏ ਆ।
ਪੰਜੀ ਪੰਜੀ ਸੌ ਰੁਪਈਆ ਲੈ ਲੈ ਕੇ ਕ- ਕੀਤੀਆਂ ਸਾਡੀਆਂ ਵਾ।
ਉੱਥੇ ਕੋਈ ਲਿਸਟ ਲਾਈ ਹੈ ਨਾ ਲੈ ਕੇ ਵੀ ਇਹਨਾਂ ਦੀ ਫੀਸਾਂ ਦੀ ਇੰਨੀ ਇੰਨੀ ਫੀਸ ਆ ਜਾਂ?
ਨਹੀਂ, ਕੋਈ ਲਿਸਟ ਨਹੀਂ ਗੀ ਲਾਈ ਇਹਨਾਂ ਨੇ, ਇਸ ਤਰ੍ਹਾਂ ਲਈ ਜਾਂਦੇ ਪੈਸੇ ਆ ਕਿ ਪੰਦਰਾਂ ਸੌ ਰੁਪਈਆ ਲੈ ਆਓ, ਦੋ ਹਜ਼ਾਰ ਲੈ ਆਓ ਆ।
ਹਾਂਜੀ, ਕੀ ਕਹਿੰਦੇ?
ਨਸ਼ੇ ਨੇ ਮੈਂ ਕਿਹਾ ਕਰ ਦਿੱਤਾ ਹਾਲ ਕੇ।
ਹਾਂਜੀ।
ਕਰਨਾ ਕੀ, ਉਹ ਆਧਾਰ ਕਾਰਡ ਲੈ ਕੇ ਚਲ ਗਿਆ।
ਆਧਾਰ ਕਾਰਡ ਗਵਾ ਲਿਆ ਤੁਸੀਂ? ਕੀ ਕਿਹਨੂੰ ਦਿੱਤਾ ਸੀ?
ਬਾਨੇ ਦਿੱਤਾ, ਆਂਦਾ ਬਣਾ ਦੇਣਾ ਬਹੱਤਰਾਂ ਘੰਟਿਆਂ 'ਚ ਮਾਤਾ।
ਹਾਂ।
ਤੇ ਹੁਣ ਮੈਂ ਅਜੇ ਬੜੇ ਚਿਰ ਦੀ ਵੇਖਣ ਡਈ, ਮੁੰਡਾ ਨਹੀਂ ਲੱਭਦਾ।
ਟੈਸਟ ਕਰਵਾਉਂਦੇ ਆ ਤੇ ਟੈਸਟ ਲਿਖ ਕੇ ਦਿੱਤੇ ਆ। ਹੁਣ ਉਹਨਾਂ ਕੋਲ ਸੱਤ ਸੌ ਰੁਪਇਆ ਮੰਗ ਲਿਆ, ਕਹਿੰਦੇ ਕਾਲੇ ਪੀਲੇ ਟੈਸਟ ਵੱਖਰੇ ਹੋਣੇ ਚਾਹੀਦੇ ਆ। ਤੇ ਮੈਨੂੰ ਦੱਸੋ, ਇੱਕ ਬੰਨੇ ਤੇ ਕਹਿੰਦੇ ਟੈਸਟ ਫ੍ਰੀ ਹੁੰਦੇ, ਦੂਜੇ ਬੰਨੇ ਪੈਸੇ ਲੈਣ ਡੇ, ਕਿੱਥੇ ਲਿਖਿਆ? ਇਹ ਸਰਕਾਰ ਇਹ ਸੋਚਦੀ ਵੀ ਪਹਿਲਾਂ ਹੁਣ ਸ਼ੀਟਾਂ ਮਿਲ ਜਾਣ ਤੇ ਮੁੜ ਕੇ ਲੋਕੀ ਧੱਕੇ ਧੋੜੇ ਖਾਣ। ਜੇ ਕੋਈ ਲੰਚ ਪਾਉਣੇ ਦੇ ਤਾਂ ਪੈਸੇ ਦਿਓ, ਆਪਰੇਸ਼ਨ ਕਰਾਉਣਾ ਦਾ ਤਾਂ ਪੈਸੇ ਦਿਓ।
ਹੁਣ ਕਿੰਨੇ ਪੈਸੇ ਦੇ ਕੇ ਤੁਸੀਂ, ਕੀ ਗੱਲ ਸੀ?
ਹੁਣ ਆਵੇ ਟੈਸਟਾਂ ਦੇ ਪੈਸੇ ਲੈਣੇ ਕਿ ਪੰਜ ਸੌ ਸੱਠ ਰੁਪਏ ਦੇ ਦਿਓ, ਬਾਕੀ ਹੋਰ ਟੈਸਟ ਕਰਾਉਣਾ ਤੇ ਹੋਰ ਪੈਸੇ ਦਿਓ।
ਤੇ ਭਾਰਤ ਮੋ- ਇਹ ਆਪਣੇ ਭਗਵੰਤ ਮਾਨ ਸਾਹਿਬ ਤਾਂ ਕਹਿਣ ਡੇ ਸਾਰਾ ਕੁਝ ਫ੍ਰੀ ਹੋ ਗਿਆ ਇੱਥੋਂ।
ਭਗਵੰਤ ਮਾਨ ਹੀ ਕਹਿੰਦਾ ਡਾਕਟਰ ਕਰਨ ਦੇ ਤਾਂ ਉੱਥੇ ਭਗਵੰਤ ਮਾਨ ਕਹਿੰਦਾ, ਇੱਥੇ ਨਹੀਂ ਨਾਨਕ ਵੇਂਦਾ ਵੀ ਕੀ ਹੋਣ ਡਿਆ। ਸ਼ੂਗਰ ਦੇ ਮਰੀਜ਼ ਉਹਨਾਂ ਦੇ ਨਹੀਂ ਕੋਈ ਦਵਾਈ ਮਿਲਦੀ, ਅੰਦਰੋਂ ਕੋਈ ਮੈਡੀਸਿਨ ਨਹੀਂ ਦਿੰਦੇ, ਲਿਖ ਦਿੰਦੇ ਬਾਹਰੋਂ ਮੈਡੀਸਿਨ ਲਓ। ਤੇ ਭਗਵੰਤ ਮਾਨ ਕਹਿੰਦਾ ਸਾਰੀਆਂ ਮੈਡੀਸਿਨ ਮਿਲਣਗੀਆਂ। ਜਦੋਂ ਨਾ ਜਿੱਦਣ ਵੋਟਾਂ ਲੈਣੀਆਂ ਹੁੰਦੀਆਂ ਉਦਣ ਕਹਿੰਦਾ ਮੇਰੀ ਭੈਣ ਮਾਂ ਕੋ ਧੱਕੇ ਨਾ ਖਾਓ, ਤੇ ਹੁਣ ਤੇ ਭੈਣਾਂ ਮਾਵਾਂ ਇੱਕ ਦੂਜੇ ਦੇ ਉੱਤੇ ਡਿੱਗਣ ਡਈਆਂ।
ਉੱਥੋਂ ਅੰਦਰੋਂ ਨਹੀਂ ਕੋਈ ਦੇਣ ਡੇ?
ਵਾ ਡਾਕਟਰ ਰਾਜਵੀਰ ਸਿੰਘ।
ਦੁਬਾਰਾ ਬੋਲਿਓ।
ਡਾਕਟਰ ਰਾਜਵੀਰ ਸਿੰਘ, ਪੰਜ ਨੰਬਰ ਕਮਰਾ ਵਾ ਰੂਮ।
ਹਾਂਜੀ।
ਮੈਨੂੰ ਪੰਜ ਦਿਨ ਹੋਏ ਚੱਕਰ ਮਾਰਦੇ ਆ।
ਅੱਛਾ।
ਡਾਕਟਰ ਸਾਹਿਬ ਬਹਿੰਦੇ ਨਹੀਂ ਆਪ।
ਪੰਜ ਨੰਬਰ ਦਰਵਾਜ਼ਾ ਬੰਦ ਹੈ ਹੁਣ?
ਬੰਦ, ਹੁਣ ਵੀ ਬੰਦ ਆ ਦੇਖੋ।
ਕਿੰਨੇ ਦਿਨ ਹੋ ਗਏ, ਕਿੰਨੇ ਦਿਨਾਂ ਤੋਂ ਬੰਦ ਹੈ?
ਮੈਨੂੰ ਪੰਜ ਦਿਨ ਹੋ ਗਏ ਚੱਕਰ ਮਾਰਦੇ ਨੂੰ।
ਤੇ ਕੀ ਗੱਲ?
ਮੇਰੇ ਨਾਲ ਦੀ ਨੇ ਦਵਾਈ ਲੈਣੀ ਆ, ਬੜਾ ਮੁਸ਼ਕਲ ਹੋਣ ਡਿਆ ਸਾਨੂੰ, ਤੇ ਫਿਰ ਜਾ ਕੇ ਪ੍ਰਾਈਵੇਟ ਹੋਸਪਿਟਲ ਲੈਣੀ ਪੈਣੀ ਆ।
ਅੱਛਾ। ਆਹ ਫਿਰ ਜਦੋਂ ਸਰਕਾਰੀ ਦਿੰਦੇ ਨਹੀਂ ਤੇ ਫਿਰ ਇਹੋ ਕੰਮ ਹੀ ਹੋਣਾ।
ਅ- ਸਰਕਾਰੀ ਦਿੰਦੇ ਨਹੀਂ ਆ, ਉਹ ਬਹਿੰਦੇ ਨਹੀਂ ਡਾਕਟਰ ਸਾਹਿਬ ਆਪ।
ਤੇ ਭਗਵੰਤ ਮਾਨ ਸਰਕਾਰ ਕਹਿੰਦੀ ਸਾਰਾ ਕੁਝ ਫ੍ਰੀ ਆ, ਫਿਰ ਕੀ ਕਹੋਗੇ ਸਰਕਾਰ ਤੁਸੀਂ?
ਕੋਈ ਵੀ ਨਹੀਂ ਫ੍ਰੀ ਹੈਗਾ ਜੀ।
ਨਹੀਂ ਨਹੀਂ ਕੋਈ ਯਾਰ, ਇੱਥੇ ਕੌਣ ਆਉਂਦਾ ਜੀ ਨਹੀਂ ਕਰਦਾ। ਤਰਨਤਾਰਨ ਸਾਹਿਬ ਦੇ ਹਸਪੀਟਲ, ਰੋਹੀ ਵਾਲੇ ਹਸਪੀਟਲ ਦੇ ਬਾਥਰੂਮਾਂ ਦੀ ਤਸਵੀਰ ਦੇਖ ਰਹੇ ਹੋ ਤੁਸੀਂ, ਕੀ ਹਾਲਾਤ ਨੇ। ਕੋਈ ਸਫਾਈ ਨਹੀਂ, ਕੋਈ ਕੁਛ ਨਹੀਂ ਇੱਥੇ ਹੈਗਾ ਜੀ। ਤੇ ਸਰਕਾਰ ਬੜੇ ਬੜੇ ਦਬੰਗੇ ਮਾਰ ਰਹੀ ਹੈ ਕਿ ਇਹ ਹਾਲਾਤ ਨੇ, ਗੰਦੀਆਂ ਲੈਟਰੀਨਾਂ, ਇੱਥੇ ਨੱਕ ਨਹੀਂ ਦਿੱਤਾ ਜਾ ਰਿਹਾ। ਆ ਲਓ ਜੀ, ਇੰਨੀ ਗੰਦਗੀ ਸਰਕਾਰੀ ਹੋਸਪਿਟਲ ਰੋਹੀ ਵਾਲਾ ਹੋਸਪਿਟਲ ਤਰਨ ਤਾਰਨ ਸਾਹਿਬ ਦੀ ਹੈ। ਇਹ ਡਿਊਟੀ ਕਿਸ ਦੀ ਬਣਦੀ ਹੈ, ਕੌਣ ਕਰਵਾ ਰਿਹਾ ਹੈ? ਪਾਈਪਾਂ ਵੀ ਭਰੀਆਂ ਹੋਈਆਂ ਤੁਹਾਨੂੰ ਦਿਖਾਈ ਦੇ ਰਹੀਆਂ ਜੀ। ਲਓ ਜੀ, ਭਾਰਤ ਸਰਕਾਰ ਜਿੰਦਾਬਾਦ।
ਦਵਾਈ ਹੈਗੀ ਨੀ।
ਤੁਸੀਂ ਕਿੱਥੋਂ ਆਏ ਜੀ?
ਅਸੀਂ ਅਜਨਾਲਾ ਹਲਕਾ।
ਕੀ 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 ਪ੍ਰੋਬਲਮ, ਕਿਉਂ ਆਏ ਜੀ?
ਤੇ ਦਵਾਈ ਲੈਣੀ।
ਆਹ ਬਾਥਰੂਮ ਇੰਨੀ ਗੰਦਗੀ ਪਈ ਹੈ ਤੇ ਕਿੱਥੇ ਤੇ ਵੜਨ ਨੂੰ ਜੀ ਨਹੀਂ ਕਰਦਾ, ਕੀ ਕਹੋਗੇ?
ਭਾਜੀ, ਉਹ ਕਹਿਣੇ ਤੁਹਾਨੂੰ ਹੁਣੇ ਆਏ, ਹੈਗੀ ਨੀ ਸਫਾਈ ਸਰਕਾਰੀ ਹਸਪਤਾਲਾਂ 'ਚ। ਵੇਖੋ, ਉਹ ਵੇਲੇ ਕਿੱਦਾਂ ਟੱਟੀ ਵਿੱਚ ਲੋਕਾਂ ਦੇ ਹੱਥ ਧੋਣ ਵਾਲੇ ਪਾਈ ਇੱਧਰ ਵੇਖੋ, ਸਫਾਈ ਹੈਗੀ ਨੀ ਇਹਦੇ।
ਇਹ ਭਾਜੀ, ਤੁਸੀਂ ਇੱਧਰ ਦੀ ਕਿਉਂ ਫੜਦੇ ਜੇ? ਇਹ ਪੇਪਰ ਕਾਹਦੇ ਫੜੇ? ਇਹਦੇ ਫਰਮਾਇਸ਼ ਵੀ ਚੱਲ ਜਾਂਦੀ ਜਿਹਦੀ ਮਰਜ਼ੀ। ਤਿੰਨ ਚਾਰ ਕਾਗਜ਼ ਤੁਸੀਂ ਫੜ ਲਏ।
ਹਾਂ ਤੇ ਵੀਰ ਜੀ, ਬਹੁਤ ਟਾਈਮ ਹੋ ਗਿਆ, ਬੜਾ ਟਾਈਮ ਹੋ ਗਿਆ ਜੇ ਸਾਨੂੰ ਤੇ ਨੌ ਵਜੇ।
ਕਿੰਨੇ ਵਜੇ ਦੇ?
ਨੌ ਵਜੇ ਦੇ ਖਲੋਤੇ ਸਾਰੇ, ਨੌ ਵਜੇ ਦੇ ਖਲੋਤੇ ਵੀਰ ਜੀ, ਨੌ ਵਜੇ ਦੇ ਲਾਈਨਾਂ ਦੇ ਵਿੱਚ।
ਕਿਹੜੇ ਪਿੰਡੋਂ ਆਏ ਜੇ?
ਅਸੀਂ ਮੁਗਲ ਚੱਕ ਪੰਨੂਆਂ ਤੋਂ।
ਸਵੇਰ ਦੇ ਨੌ ਵਜੇ ਦੇ?
ਹਾਂਜੀ।
ਤੇ ਇਹੀ ਕਮਰਾ ਬਸ, ਹੋਰ ਕੋਈ ਨਹੀਂ ਇੱਥੇ?
ਕੋਈ ਡਾਕਟਰ ਹੀ ਨਹੀਂ ਮੌਜੂਦ ਹੈਗਾ ਤੇ ਇੱਕ ਤੇ ਡਾਕਟਰ ਹੈ ਇੱਥੇ।
ਮਾੜਾ ਫੋਨ ਤੇ ਆ ਜੀ ਮੇਰੇ ਨਾਲ। ਹਾਂਜੀ, ਹਾਂ ਰਾਜਾ ਮੇਰਾ ਫੋਨ ਫੜ ਕੇ ਰੱਖ ਵੀਡੀਓ ਵੇਖ ਭੈਣ ਚੱਲ।
ਮੈਂ ਨਹੀਂ, ਨੌ ਵਜੇ ਦੇ ਆਏ ਆ।
ਆਹੋ, ਤੇ ਆਹ ਟਾਈਮ ਜੋ ਕਾਲੇ ਪੀਲੀਏ ਦੀ ਦਵਾਈ ਨਹੀਂ ਮਿਲਦੀ।
ਨੌ ਵਜੇ ਦੇ ਸਰ ਆਏ ਆ, ਨੌ ਵਜੇ ਦੀ ਪਰਚੀ।
ਜਦੋਂ ਆਉਣੇ ਦੋ ਦੋ ਮਹੀਨੇ ਹੋ ਚੱਲੇ ਖੱਜਲ ਖਰਾਬੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦੇ ਨੂੰ?
ਮਹੀਨਾ ਹੀ ਹੋ ਚੱਲਿਆ।
ਮਹੀਨਾ ਚੱਲਿਆ। ਤੇ ਕੀ ਕਹਿ ਕੇ ਮੋੜ ਦਿੰਦੇ?
ਕਾਕੇ ਨੂੰ
ਬੀਬੀਆਂ ਧੱਕੇ ਮਾਰੀ ਜਾਂਦੀਆਂ ਇੱਕ ਦੂਜੇ ਨੂੰ।
ਤੁਸੀਂ ਕਦੋਂ ਦੇ ਆਏ ਜੇ?
ਅਸੀਂ ਭਰਾਵਾ ਘਰ ਵਾਲੇ ਨੂੰ ਸ਼ੂਗਰ ਹੋਈ ਆ, ਸ਼ੂਗਰ ਦਾ ਮਰੀਜ਼ ਆ। ਭਗਵੰਤ ਮਾਨ ਦਾ ਫ੍ਰੀ ਦਵਾਈਆਂ ਮਿਲ ਜੇ, ਕੋਈ ਫ੍ਰੀ ਦਵਾਈ ਨਹੀਂ ਮਿਲਦੀ, ਕੋਈ ਟੈਸਟ ਨਹੀਂ ਹੋਣ ਡਏ।
ਉਹ ਛੇ ਸੱਤ ਵਜੇ ਦੇ ਆਣ ਕੇ ਖਲੋਤੇ
ਆ। ਇਹ ਸਰਕਾਰ ਹੈ, ਕਾਹਦੀ ਸਰਕਾਰ ਆ? ਕੋਈ ਸੁਣਾਈ ਹੈਗੀ ਗਰੀਬ ਦੀ ਇੱਥੇ? ਬੀਬੀਆਂ ਧੱਕੇ ਮਾਰਨ ਡਈਆਂ ਵਾ, ਇੱਕ ਲੜਨ ਡਈਆਂ ਵਾ। ਜੇ ਪਰਚੀ ਮਹਿੰਗੇ ਟੈਸਟ ਬਾਹਰ ਲੈ ਦਿੰਦੇ ਆ, ਮਾੜੇ ਮੋਟੇ ਅੰਦਰੋਂ ਕਰਾ ਲਓ। ਤੇ ਜਦੋਂ ਸਰਕਾਰ ਬਣਾਉਣੀ ਹੋਵੇ, ਕਹਿੰਦੇ ਸਾਰੇ ਟੈਸਟ ਹੀ ਅੰਦਰੋਂ ਹੋਣਗੇ।
ਬੂਹਾ ਖਲਾ ਮੇਰਾ
ਇਹਦਾ ਭੁੱਖੇ ਦੇ ਆਏ ਸਵੇਰ ਦੇ ਇੱਥੇ ਖਲੋਤੇ
ਸਵੇਰ ਦੀ ਰੋਟੀ ਖਾਣੀ ਭਰਾਵਾ, ਭੁੱਖੇ ਤੇ ਬੈਠੇ ਆ।
ਸਵੇਰ ਤੇ ਨੌ ਵਜੇ ਦੇ ਆ।
ਹਾਂਜੀ ਬੀਬੀ। ਕਿੰਨੇ ਵਜੇ ਆਏ ਜੀ?
ਨੌ ਵਜੇ।
ਕਿਹੜੇ ਪਿੰਡੋਂ?
ਅਸੀਂ ਰੂੜੇ ਵਿੱਚ।
ਕਿੰਨਾ ਚਿਰ ਹੋ ਗਿਆ ਖਲੋਤੇ ਆਇਆਂ ਨੂੰ?
ਸਾਨੂੰ ਵੀ ਜੀ ਨੌ ਵਜੇ ਤੁਹਾਨੂੰ ਆਖਣੇ ਖਲੋਤੇ, ਪਰਚੀ ਕਰਾ ਕੇ ਤੇ
ਉਦੋਂ ਦੇ ਖਲੋਤੇ ਤੇ ਬਾਰਾਂ ਵਜੇ ਗਏ, ਵਾਰੀ ਨਹੀਂ ਆਈ?
ਅੰਨਾ ਵਾਰੀ
ਵਾਰੀ ਨਹੀਂ, ਪਰਚੀ ਨਹੀਂ ਦੇਣ ਦੇ ਕੋਈ।
ਪਰਚੀਆਂ ਅੰਦਰ।
ਅਵਤਾਰ
ਹੁਣ ਹੋਊਗੀ ਤੇ ਰੋਟੀ ਖਾਵਾਂਗੇ।
ਹਾਂਜੀ, ਕਿੰਨਾ ਚਿਰ ਹੋ ਗਿਆ ਪਰਚੀਆਂ ਦਿੱਤਿਆਂ ਨੂੰ?
ਆਹੋ, ਬੰਦਿਆਂ
ਨੌ ਵਜੇ ਦੀਆਂ।
ਫਰਮਾਇਸ਼ਾਂ ਵਾਲੇ ਦਵਾਈ ਦੇ ਦਿੰਦੇ, ਸਾਡੇ ਵਰਗਿਆਂ ਨੂੰ ਦਵਾਈ ਨਹੀਂ ਦਿੰਦੇ। ਉਹ ਅਸੀਂ ਕਮਾਉਣਾ ਹੁੰਦਾ, ਉਹ ਖਾਣਾ ਹੁੰਦਾ।
ਤੇ ਫਿਰ ਤੁਸੀਂ ਡੱਕਦੇ ਕਿਉਂ ਨਹੀਂ, ਬੋਲਦੇ ਨਹੀਂ ਤੁਸੀਂ?
ਜਾਂ ਫਿਰ ਸਾਡੇ ਬੰਦੇ ਵਿਚਾਰੇ ਕਮਾ ਇੱਥੇ।
ਅਵਤਾਰ।
ਖੁੱਲਾ ਬੂਹਾ ਬੋਲ ਲੈ।
ਰਿਪੋਰਟਰ ਆ ਗਿਆ ਬਾਹਰ।
ਪਿੱਛੇ ਭਾਜੀ, ਇੱਕ ਮਿੰਟ, ਅੰਦਰ ਗੱਲ ਕਰ।
ਡਾਕਟਰ ਨੂੰ ਮਿਲਣਾ ਹੁੰਦਾ।
ਅਵਤਾਰ, ਅਵਤਾਰ।
ਨੰਗੋ ਨੰਗੋ।
ਖੜ ਜਾ ਵੀਰੇ, ਖੜ ਜਾ ਯਾਰ, ਖੜ ਜਾ।
ਖੜ ਜਾ ਯਾਰ, ਬਣਾਓ ਵੀਡੀਓ ਚੰਗੀ ਨਹੀਂ।
ਸਰ, ਅੰਦਰ ਆ ਸਕਦੇ? ਕੰਪਲੀਟ ਸਰ, ਲੋਕਾਂ ਨੇ ਕੰਪਲੀਟ ਕੀਤੀ ਨੌ।
ਦੇਖੋ, ਸਾਰਿਆਂ ਨੂੰ ਵਾਰੀ ਵਾਰੀ ਵੇਖਿਆ ਜਾਂਦਾ ਇੱਥੇ, ਹਰ ਇੱਕ ਦਾ ਆਪਣਾ।
ਇਹ ਬਾਰੀ ਇਹ ਬਾਰੀ ਖੋਲ ਕੇ, ਬਾਰੀ ਖੋਲਣ ਤੋਂ ਬਾਅਦ ਇੱਧਰ ਉਹਨਾਂ ਦਾ ਕਹਿਣਾ ਕਿ ਇੱਧਰ ਫਰਮਾਇਸ਼ੀ ਕੰਮ ਜਿਹੜਾ ਉਹ
ਫਰਮਾਇਸ਼ੀ ਨਹੀਂ ਹੁੰਦਾ, ਉਹ ਵਾਰਡ ਵਿੱਚ ਜਿਹੜੇ ਦਾਖਲ ਪੇਸ਼ੈਂਟ, ਸਾਨੂੰ ਉਹਨੂੰ ਵੇਖਣਾ ਪੈਂਦਾ ਨਾਲ ਉਦੋਂ ਬਲੱਡ ਫਾਰਮ
ਲਿਆ। ਲਾਸ਼ ਬਹੁਤ ਜ਼ਿਆਦਾ, ਸਿਰਫ ਇਹੀ ਤੁਹਾਡੇ ਕੋਲ ਕੋਈ ਡਿਊਟੀ ਹੈ, ਹੋਰ ਕੋਈ ਡਾਕਟਰ ਹੈ ਨਹੀਂ ਇੱਥੇ?
ਉਹ ਤੁਹਾਨੂੰ ਐਸਐਮਓ ਸਾਹਿਬ ਦੱਸਣਗੇ। ਮੈਂ ਹੁਣ ਕੱਲਾ ਬੈਠਾ ਆਪਣਾ ਫਰਜ਼ ਨਿਭਾਉਣ ਡਿਆ ਸਾਰੇ ਪੇਸ਼ੈਂਟ। ਬਾਹਰ ਲਿਖਿਆ ਮੇਰਾ ਨਾਮ। ਪਲੀਜ਼ ਕਾਈਂਡਲੀ ਨਾ ਮੈਨੂੰ ਓਪੀਡੀ ਵੇਖਣ ਦਿਓ, ਡਿਸਟਰਬ ਨਾ ਕਰੋ ਕਾਈਂਡਲੀ।
ਸਰ, ਨੌ ਨੌ ਵਜੇ ਤੱਕ ਕਿੰਨੀ?
ਨੌ ਵਜੇ ਯਾਰ, ਮੈਂ ਨੌ ਮਹੀਨੇ ਤੋਂ ਮੈਂ ਵੀ ਨੌ ਵਜੇ ਦਾ ਬੈਠਾ ਪੇਸ਼ੈਂਟ ਵੇਖਣ ਡਿਆ।
ਦੋ ਮਹੀਨੇ ਹੋ ਗਏ ਕਈਆਂ ਨੂੰ।
ਹੁਣ ਤੱਕ ਘੱਟੋ ਘੱਟ ਚਾਲੀ ਪੰਜਾਹ ਪੇਸ਼ੈਂਟ ਵੇਖ ਲਏ। ਜੇ ਤੁਸੀਂ ਆਬਸਟਰਕਟ ਕਰੋਗੇ ਮੇਰੀ ਓਪੀਡੀ, ਮੇਰੇ ਕੋਲ ਇੰਨੇ ਵੀ ਨਹੀਂ ਵੇਖ।
ਸਰ, ਸਾਡਾ ਤਾਂ ਕੰਮ ਹੈ। ਤੁਸੀਂ
ਤੁਸੀਂ ਪਲੀਜ਼ ਕਾਈਂਡਲੀ ਤੁਸੀਂ ਤੇ ਬਾਹਰ ਜਾ ਕੇ ਐਸਐਮਓ ਸਾਹਿਬ ਨਾਲ ਗੱਲ ਕਰੋ, ਉਹਨਾਂ ਨੂੰ ਕੋਈ ਬੰਦੇ ਦਿਓ ਜਿਹਦੇ ਨਾਲ ਉਹ ਕਾਈਂਡਲੀ ਲਾਈਨਾਂ ਚ ਲਵਾ ਲੈਣ।
ਹਾਂ, ਉਹ ਵੀ ਖੱਜਲ ਖਰਾਬ ਹੁੰਦੇ ਉਧਰ, ਬੀਬੀਆਂ ਵੀ ਵਿਚਾਰੀਆਂ ਬੇਹੋਸ਼ ਹੋਣ ਵਾਲੀਆਂ ਹੋਈਆਂ ਨੇ।
ਤੁਸੀਂ ਯਾਰ, ਹੁਣ ਦੇਖੋ ਨਾ, ਤੁਹਾਡੇ ਕੋਲ ਪੇਸ਼ੈਂਟ ਮੇਰੇ ਕੋਲ ਦੋ ਸੌ ਖਲੋਤਾ, ਮੈਂ ਚਾਲੀ ਪੰਜਾਹ ਪੇਸ਼ੈਂਟ ਵੇਖ ਲਏ ਸਵੇਰ ਦੇ, ਜ਼ਿਆਦਾ ਹੀ ਵੇਖ ਲਏ ਹੋਣੇ ਇਹਦੇ ਨਾਲੋਂ। ਤੇ ਹੁਣ ਮੈਂ ਪੇਸ਼ੈਂਟ ਨੂੰ ਦੇਖ- ਇੱਕ ਇੱਕ ਨੂੰ ਟਾਈਮ ਦੇਣਾ ਹੀ ਪੈਂਦਾ।
ਫਿਰ ਇੱਥੇ ਨਾ ਇਹਨਾਂ ਨੂੰ ਕੋਈ ਲਾਈਨ ਪ੍ਰੋਵਾਈਡ ਕਰਾਉਣ ਵਾਸਤੇ ਕੋਈ
ਨਹੀਂ ਹੈਗਾ। ਇਹਨਾਂ ਨੂੰ ਜਿੰਨਾ ਮਰਜ਼ੀ ਕਹੋ, ਫਿਰ ਵੀ ਲੋਕੀ ਇੱਥੇ ਆ ਜਾਂਦੇ। ਆਪਾਂ ਤਾਂ ਇੱਕ ਇੱਕ ਕਰਕੇ ਸਾਰਿਆਂ ਨੂੰ ਬੁਲਾ ਰਹੇ।
ਜਿੰਨਾ ਕੱਟ ਕੋਈ ਤੁਹਾਡੇ ਕਰਕੇ ਖੜੇ ਆ ਨਾ, ਤੁਹਾਡੀ ਡਿਊਟੀ ਸ਼ਾਇਦ ਹੋ ਸਕਦਾ ਦੋ ਢਾਈ ਵਜੇ ਤਿੰਨ ਵਜੇ ਪਰ ਇਹ ਮੁੱਕਣੇ ਨਹੀਂ ਇੱਥੋਂ ਤੱਕ।
ਤਿੰਨ ਵਜੇ ਤੱਕ ਮੈਂ ਕਈ ਵਾਰੀ ਇਸੇ ਕਰਕੇ ਸਾਨੂੰ ਚਾਰ ਪੰਜ ਵੀ ਵੱਜ ਜਾਂਦੇ ਆ। ਆਪਾਂ ਤੇ ਟਾਈਮ ਨਾਲੋਂ ਵੱਧ ਹੀ ਟਾਈਮ ਦੇ ਰਹੇ ਇਹਨਾਂ ਨੂੰ।
ਫਿਰ ਜਾਂ ਫਿਰ ਡਾਕਟਰਾਂ ਦੀ ਕਮੀ ਇੱਥੇ?
ਡਾਕਟਰਾਂ ਦੀ ਕਮੀ ਇਹ ਮੈਂ ਨਹੀਂ ਨਾ ਇੱਥੇ ਕਮੈਂਟ ਕਰ ਸਕਦਾ, ਤੁਸੀਂ ਐਸਐਮਓ ਸਾਹਿਬ ਨੂੰ ਪੁੱਛੋ, ਠੀਕ ਹੈ? ਉਹ ਸਾਡੇ ਸੀਨੀਅਰ ਹੁੰਦੇ ਆ। ਮੇਰਾ ਡਿਊਟੀ ਫਰਜ਼, ਮੇਰਾ ਫਰਜ਼ ਹੈਗਾ ਪੇਸ਼ੈਂਟ ਨੂੰ ਵੇਖਣਾ। ਮੈਂ ਉਦੋਂ ਦਾ ਇੱਕ ਮਿੰਟ ਲਈ ਵੀ ਨਹੀਂ ਉੱਠਿਆ ਤੇ ਪੇਸ਼ੈਂਟ ਵੇਖ ਰਿਹਾ ਮੈਂ। ਕਿੰਨਾ ਕੋ ਦੇਖੋ, ਕਿੰਨਾ ਕੋ ਓਵਰਬਰਡਨ ਹੈਗਾ ਮੈਂ ਆਪ ਖੁਦ ਹੀ।
ਨਹੀਂ।
ਤੇ ਪੇਸ਼ੈਂਟ ਮੇਰੀ ਜੋ ਡਿਊਟੀ ਮੈਂ ਪੂਰੀ ਕਰ ਰਿਹਾ। ਜੇ ਤੁਸੀਂ ਕਹਿੰਦੇ ਹੋ ਕੋਈ ਪੇਸ਼ੈਂਟ ਨੌ ਵਜੇ ਦਾ ਆਇਆ, ਇਹ ਹੋ ਸਕਦਾ ਜਿਹੜੇ ਵੇਖਣੇ ਆ ਸੱਤ ਵਜੇ ਆਏ ਹੋਣ।
ਹਾਂ, ਹੋ ਸਕਦਾ।
ਹਨਾ? ਤੇ ਉਹ ਹਰ ਇੱਕ ਨੂੰ ਆਪਣੀ ਵਾਰੀ ਨਾਲ ਆ ਰਹੇ ਸਾਰੇ।
ਪਰ ਉਹ ਇਲਜ਼ਾਮ ਇਹ ਵੀ ਬਾਹਰ ਲਾਉਂਦੇ ਵੀ ਫਰਮਾਇਸ਼ਾਂ ਦੀ ਬਾਰੀ ਥਾਣੀ ਇੱਧਰ ਦੀ ਕੋਈ ਨਾ ਕੋਈ ਫੜੀ।
ਯਾਰ, ਇਲਜ਼ਾਮ ਤੇ ਬਾਰੀ ਥਾਣੀ ਕੋਈ ਨਹੀਂ ਫੜਿਆ, ਜੇ ਬਾਰੀ ਥਾਣੀ
ਫੜੇ ਵੀ ਜਾਂ ਤੇ ਉਹ ਪੈਸੇ ਦਿੰਦੇ ਆ ਜਾਂ
ਤੁਸੀਂ ਦੇਖ ਲਓ, ਇੱਥੇ ਖਲੋ ਕੇ ਵੇਖ ਲਓ, ਤੁਸੀਂ ਆਪ ਖੁਦ ਬੁਲਾਣਾ, ਖੁਦ
ਮੈਂ ਖੁਦ ਮੇਰੇ ਕੋਲ ਮੇਰੇ ਕੋਲ ਪ੍ਰੂਫ ਹੈ, ਮੈਂ ਉਹ
ਜਿਹੜਾ ਆਇਆ ਨਾ, ਮੈਨੂੰ ਪਤਾ ਜਿਹੜੀ ਤੁਸੀਂ ਵੀਡੀਓ ਬਣਾਉਂਦੇ ਜੇ ਨਾ, ਉਹ ਪੇਸ਼ੈਂਟ ਹੈਗਾ, ਉਹ ਬਲੱਡ ਉਹਨੂੰ ਖੂਨ ਚੜਨਾ ਤੇ ਉਹ ਖੂਨ ਦਾ ਫਾਰਮ ਲੈ ਕੇ ਆਇਆ, ਸਿਰਫ ਸਾਈਨ ਕਰਾਣੇ ਉਹਨੇ।
ਹਾਂ, ਤੁਹਾਡੇ ਸਾਈਨ ਫਿਰ ਇੱਧਰ ਦੀ ਆਉ- ਇੱਧਰ
ਸਾਈਨ ਉਹ ਸਾਨੂੰ ਨਾਲ ਨਾਲ ਉਹ ਵਾਰਡ ਵਾਲੇ ਪੇਸ਼ੈਂਟ ਵੀ ਦੇਖਣੇ ਪੈਂਦੇ ਆ।
ਤੁਹਾਡਾ ਨਾਮ ਕੀ ਹੈ?
ਮੇਰਾ ਡਾਕਟਰ ਨਫਰੀਦ ਮੇਰਾ ਨਾਮ ਹੈ। ਹੂੰ।
ਅੱਜ ਤੁਹਾਨੂੰ ਜਿਹੜੇ ਖੱਜਲ ਖੁਆਰ ਹੋ ਰਹੇ ਨੇ ਲੋਕ, ਉਹਨਾਂ ਦੀ ਗੱਲਬਾਤ ਕਰਵਾਉਂਦੇ ਹਾਂ।
ਭੈਣਾਂ ਪਛਾਂ ਪਛਾਂ ਜਾਓ ਮਾਤਾ, ਪਛਾਂ ਪਛਾਂ ਜਾਓ।
ਐਸਐਮਓ ਸਾਹਿਬ ਕਿੱਥੇ ਮਿਲਣਗੇ?
ਨਹੀਂ ਨਹੀਂ, ਕੋਈ ਗੱਲ ਨਹੀਂ ਆ, ਬੀਬੀਆਂ ਜ਼ਿਆਦਾ ਧੱਕੇ ਮਾਰਦੀਆਂ ਇੱਕ ਦੂਜੇ ਨੂੰ।
ਚਲੋ ਥੋੜਾ ਪਿੱਛੇ ਹੋ ਜਾਓ।
ਉਹ ਵੇ ਉਧਰ ਬੈਠੇ ਬੰਦੇ, ਉਹਨਾਂ ਦੀ ਬਣਾ।
ਵੀਰ, ਮੇਰੀ ਗੱਲ ਸੁਣਿਓ, ਇੰਨਾ ਸੀਰੀਅਸ ਆ ਮੇਰਾ ਘਰ ਵਾਲਾ ਤੇ ਉਹ ਨਹੀਂ ਲੰਘਣ ਦੇਣ ਦਾ।
ਹਾਂਜੀ, ਕਿੱਥੋਂ ਆਏ, ਕਿਹੜਾ ਪਿੰਡ ਤੁਹਾਡਾ?
ਘਰ ਵਾਲਾ ਮੇਰਾ ਇੰਨਾ ਸੀਰੀਅਸ ਆ, ਬੁੱਗੇ ਸਵੇਰ ਦੇ ਆਏ ਅਸੀਂ।
ਕਿੱਥੇ ਤੁਹਾਡਾ ਘਰ ਵਾਲਾ ਕਿੱਥੇ?
ਉਹ ਵੇ ਵਿਚਾਰਾ, ਦਿਲ ਤੇ ਪੀੜ ਹੋਣ ਡਈ ਆ।
ਮਾਰੋ ਆਵਾਜ਼,
ਉਹ ਬਣਾਓ ਬਣਾਓ।
ਆਵਾਜ਼ ਮਾਰੋ ਕਿੱਥੇ?
ਪਰਚੀਆਂ ਵੀ ਇੰਨੇ ਚਿਰ ਦੀ ਫੜੀਆਂ, ਵਾਜਾ ਹੀ ਨਹੀਂ ਕੋਈ ਦੇਣ ਡਿਆ ਸਾਨੂੰ, ਘੰਟਾ ਹੋ ਗਿਆ ਖਲੋਤਿਆਂ ਨੂੰ।
ਨੌ ਨੌ ਵਜੇ ਦੇ ਖੜੇ ਨੇ ਲੋਕ ਤਾਂ, ਪਰ ਡਾਕਟਰ ਕੱਲਾ ਕਹਿੰਦਾ ਵੀ ਮੈਂ ਇੱਥੇ ਹੀ ਆ ਕੱਲੇ।
ਗੱਲਾਂ ਹੈਗਾ ਪਰ
ਹਾਂ, ਛਾਤੀ ਪੀੜ ਹੁੰਦੀ। ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਆਵਾਜ਼ ਹੀ ਨਹੀਂ ਸੁਣ ਡਿਆ। ਨੌ ਨੌ ਵਜੇ ਦੀਆਂ ਪਰਚੀਆਂ ਫੜਾਈਆਂ ਕਿਤੇ।
ਹੈਂ? ਐਸਐਮਓ ਸਾਹਿਬ,
ਹੋਇਆ ਨੀ ਕਹਿੰਦਾ ਵੀ ਕਰਤੂਤ ਥੋੜਾ ਹੈ।
ਐਸਐਮਓ ਸਾਹਿਬ ਦਾ ਦਰਵਾਜ਼ਾ ਬੰਦ ਹੈ ਜੀ ਫਿਲਹਾਲ ਕਲੋਜ਼। ਡਾਕਟਰ ਕਵਲਜੀਤ ਸਿੰਘ ਇਹਨਾਂ ਦਾ ਨਾਮ ਹੈ, ਪਰ ਮੈਡੀਕਲ ਅਫਸਰ ਆਪਣੇ ਕਮਰੇ ਦੇ ਵਿੱਚ ਨਹੀਂ ਹੈਗੇ ਨੇ, ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ। ਇਹ ਪੁੱਛਦੇ ਆ।
ਸਰਜਨ ਦਫ਼ਤਰ ਗਏ।
ਹਾਂਜੀ, ਸਿਵਲ ਸਰਜਨ ਦਫ਼ਤਰ ਗਏ ਹੋਏ ਨੇ।
ਸਿਵਲ ਸਰਜਨ ਦਫ਼ਤਰ।
ਆਉਂਦੇ ਆ ਤੇ ਕਰਦੇ ਉਹਨਾਂ ਨਾਲ ਗੱਲਬਾਤ ਵੀ ਇਹ ਜਿਹੜੀ ਖੱਜਲ ਖੁਆਰੀ ਲੋਕਾਂ ਦੀ ਹੋ ਰਹੀ ਹੈ, ਇਹ ਕਿੱਦਾਂ ਖਤਮ ਹੋਊਗੀ। ਅਵਤਾਰ ਸਿੰਘ ਕੈਮਰਾਮੈਨ ਦੇ ਨਾਲ ਮੈਂ ਸਰਬਜੀਤ ਸਿੰਘ, ਐਨਟੀਵੀ ਨਿਊਜ਼।